ਵਿਸ਼ਾ ਮਨੁੱਖੀ ਅਧਿਕਾਰਾਂ ਦਾ ਹੈ। ਜਿਹੜਾ Gurmat ਹੈ ਜਿਹੜੀ, ਉਹ Khalsa ਪੰਥ ਹੈ ਜਾਂ ਸਿੱਖ ਸੰਗਤ ਹੈ, ਜੋ ਘੜਿਆ ਸਿੱਖ ਗੁਰਸਿੱਖ Guru ਨੇ, Gurmat ਨੇ, ਉਹ ਮਨੁੱਖੀ ਅਧਿਕਾਰਾਂ ਦਾ ਝੰਡਾ ਬਰਦਾਰ ਹੈ। ਜੇ Khalsa ਮਨੁੱਖੀ ਅਧਿਕਾਰਾਂ ਦਾ ਝੰਡਾ ਬਰਦਾਰ ਨਹੀਂ ਹੈ, ਫਿਰ ਉਹ ਮਲੇਛ Khalsa ਹੈ। ਦੋ ਪ੍ਰਕਾਰ ਦਾ Khalsa ਹੈ, ਇੱਕ ਤੱਤ Khalsa ਸੀ, ਇੱਕ ਮਲੇਛ Khalsa ਸੀ। ਮਲੇਛ Khalsa ਤਾਂ ਉਹ ਹੈ ਜਿਹੜਾ ਕਹਿੰਦਾ ਮੈਂ ਰਾਜ ਕਰਨਾ ਹੈ। ਜਿਹੜਾ Khalsa ਉਹ ਕਹਿੰਦਾ ਵੀ ਰਾਜ ਤਾਂ ਕਰੇ ਕੋਈ, ਅਸੀਂ ਤਾਂ ਸਿਰਫ ਪ੍ਰੈਸ਼ਰ ਰੱਖਾਂਗੇ ਵੀ ਰਾਜ ਅਸੀਂ ਧਰਮ ਦਾ ਹੀ ਚਾਹੁੰਦੇ ਹਾਂ, ਧਰਮ ਤੋਂ ਥੱਲੇ ਮਨੁੱਖੀ ਅਧਿਕਾਰਾਂ ਦੀ ਦਾ ਘਾਣ ਰਾਜਾ ਨਹੀਂ ਕਰ ਸਕਦਾ। ਰਾਜੇ ਦੇ ਔਰ ਪਰਜਾ ਦੇ ਵਿਚਾਲੇ Khalsa ਹੈ, ਫੌਜ। ਪਰਮੇਸ਼ਰ ਦਾ ਹੁਕਮ ਮੰਨਣਾ ਤੇ ਪਰਮੇਸ਼ਰ, Gurbani ਪਰਮੇਸ਼ਰ ਦਾ ਹੁਕਮ ਹੀ ਹੈ, ਵੇਦ ਬਾਣੀ ਹੈ। ਹੱਕ ਇਨਸਾਫ ਦਾ ਰਾਜ ਹੋਣਾ ਚਾਹੀਦਾ, ਕਰੇ ਕੋਈ। ਜੇ ਨਹੀਂ ਕਰੂਗਾ ਫਿਰ ਅਸੀਂ ਜਿਵੇਂ ਵੀ ਹੋਊ ਸਮਝਾ ਕੇ, ਪਹਿਲਾਂ ਤਾਂ ਉਹਨੂੰ ਸਮਝਾ ਕੇ, ਜੇ ਨਾ ਮੰਨੇ ਫਿਰ ਉਹ ਦੂਆ ਤਰੀਕਾ ਵੀ ਹੈ। ਜਿਹੜੇ ਤਰੀਕੇ ਨਾਲ ਵੀ ਮੰਨੇ ਉਹ ਪਬਲਿਕ ਨਾਲ ਸਲਾਹ ਕਰਕੇ, ਆਪ ਨਹੀਂ ਸੰਗਤ ਨਾਲ ਸਲਾਹ ਕਰਕੇ। ਜੇ ਸੰਗਤ ਇਕੱਠੀ ਹੋਵੇ ਤਾਂ ਮਨੁੱਖੀ ਅਧਿਕਾਰਾਂ ਦੀ ਅਵਹੇਲਣਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਪਹਿਲੀ ਗੱਲ ਇਹ ਹੈ। ਇਮਾਨਦਾਰ ਬੇਈਮਾਨ ਰਾਜਾ ਜਦ ਹੁੰਦਾ ਹੈ ਜਦ ਪਰਜਾ ਦਾ ਬਹੁਤਾ ਵੱਡਾ ਹਿੱਸਾ ਬੇਈਮਾਨ ਹੋ ਜਾਂਦਾ ਹੈ। ਆਪਣੇ ਅੰਦਰ ਝਾਕ ਕੇ ਦੇਖੀਏ ਹੁਣ ਆਪਾਂ, ਗੁਰੂਆਂ ਨੇ, ਪੀਰਾਂ ਨੇ, ਫਕੀਰਾਂ ਨੇ, ਧਾਰਮਿਕ ਬੰਦਿਆਂ ਨੇ ਪਬਲਿਕ ਵਾਸਤੇ, ਸੰਗਤ ਵਾਸਤੇ ਆਪਣਾ ਜੀਵਨ ਲਾਇਆ ਤੇ ਦੁੱਖ ਵੀ ਝੱਲੇ, ਕੁਰਬਾਨੀਆਂ ਵੀ ਕੀਤੀਆਂ। ਕਾਹਦੇ ਵਾਸਤੇ?
ਕਿ ਨੈਤਿਕਤਾ ਪਬਲਿਕ ਦੇ ਵਿੱਚ ਆਪ ਪਬਲਿਕ ਸੁਖੀ ਵਸੇ। ਪਬਲਿਕ ਸੁਖੀ ਤਾਂ ਵਸੂਗੀ ਜੇ ਇਮਾਨਦਾਰ ਹੋਊਗੀ। ਜੇ ਪਬਲਿਕ ਬੇਈਮਾਨ ਹੋਊ ਨਾ, ਆਪਸ ਵਿੱਚ ਹੀ ਲੜ ਕੇ ਮਰੂ, ਉਹਦੇ ਵਿੱਚੋਂ ਉਹ ਬੇਈਮਾਨ ਰਾਜੇ ਕੈਪਚਰ ਕਰ ਲੈਣਗੇ ਤੁਹਾਨੂੰ। ਜਾਂ ਦੋ ਚਿੜੀਆਂ ਲੜਦੀਆਂ ਨੇ ਨਾ, ਡਿੱਗ ਪੈਂਦੀਆਂ ਨੇ, ਤੇ ਬਿੱਲਾ ਦੋਹਾਂ ਤੇ ਹੀ ਛਾਪਾ ਮਾਰ ਕੇ ਦੋਹਾਂ ਨੂੰ ਫੜ ਲੈਂਦਾ। ਜਾਨਵਰਾਂ 'ਚ ਵੀ ਇੰਨੀ ਬੁੱਧੀ ਹੈ, ਅਸੀਂ ਤਾਂ ਆਦਮੀ ਹਾਂ। ਧਿਆਨ ਆਪਾਂ ਨੂੰ ਆਪਣਾ ਆਪ ਠੀਕ ਕਰਨ ਦਾ, ਬਾਕੀ ਤਾਂ ਜੰਗ ਜਿੱਤੀ ਹੋ ਪਈ ਹੈ। ਅਸੀਂ ਗੁਰੂਆਂ ਪੀਰਾਂ ਦੀ ਗੱਲ ਨੂੰ ਕਿਉਂ ਨਹੀਂ ਮੰਨਦੇ, ਜਿਹੜੀ ਕਿ ਸਾਡੇ ਹੀ ਫਾਇਦੇ 'ਚ ਹੈ? ਸਾਡਾ ਜੀਵਨ ਦਾ ਕਾਰਨ ਕੀ ਹੈ, ਸਾਨੂੰ ਚਾਹੇ ਨਾ ਪਤਾ ਹੋਵੇ, ਪਰ Gurbani ਕਹਿੰਦੀ ਹੈ, ਪ੍ਰਾਣੀ ਤੂੰ ਆਇਓ ਲਾਹਾ ਲੈਣ। ਕੁਛ ਲਾਹਾ ਲੈਣ ਵਾਸਤੇ ਆਇਆ। ਜੋ ਚੀਜ਼ ਲਾਹਾ ਹੁੰਦਾ ਜਿਹੜਾ ਨਾਲ ਲੈ ਕੇ ਜਾਣਾ। ਕਮੀ ਕੀ ਹੈ? ਵਿਵੇਕ ਦੀ ਘਾਟ ਹੈ ਸਾਡੇ 'ਚ। ਵਿਵੇਕ ਪੂਰਾ ਹੈ, ਸਹੀ ਵਿਵੇਕ, ਪਰ ਪੂਰਾ ਨਹੀਂ ਹੈ। ਵਿਵੇਕ ਪੂਰਾ ਕਰਨ ਆਏ ਹੋਏ ਅਸੀਂ ਆਪਣਾ। ਇਹ ਤਾਂ ਕੋਈ ਪੜ੍ਹਾਈ ਨਹੀਂ ਕਰਾ ਰਿਹਾ। ਮੈਂ ਯੂਐਨ ਉੱਥੇ ਵੀ ਕਿਹਾ ਸੀ, ਯੂਐਨ ਜਿਹੜਾ ਮੈਂ ਬਈ ਜਿਹੜਾ ਤੁਸੀਂ ਇਹ ਪੜ੍ਹਾਈ ਛੱਡਤੀ ਧਰਮ ਦੀ ਰਾਜੇ ਨੇ, ਇੱਥੇ ਹੀ ਬਦਮਾਸ਼ੀ ਹੈ ਰਾਜੇ ਦੀ, ਨਹੀਂ ਇੱਥੇ। ਹਿਊਮਨ ਰਾਈਟ ਦਾ ਮੈਂ ਕਿਹਾ ਇੱਕ ਕਿਤਾਬ ਵੀ ਲਿਖੀ ਹੈ ਹਿਊਮਨ ਰਾਈਟ ਤੇ, ਸਾਰੇ ਧਰਮਾਂ ਤੋਂ ਲਿਖਾਈ ਹੈ, ਉਹਨਾਂ ਛਾਪੀ ਹੈ, ਉਹ 'ਚ ਮੇਰਾ ਵੀ ਲੇਖ ਹੈ ਆਪਣੇ ਵੇਦ ਵੱਲੋਂ, ਇੰਡੀਆ ਵੱਲੋਂ। ਮੈਂ ਕਿਹਾ ਬਈ ਮੈਨੂੰ ਇਹ ਦੱਸੋ ਵੀ ਹਿਊਮਨ ਰਾਈਟ ਨੂੰ ਖਤਰਾ ਕੀ ਤੋਂ ਹੈ? ਹਿਊਮਨ ਤੋਂ ਹੀ ਖਤਰਾ, ਤੈਨੂੰ ਬਚਾਵੇ ਕੌਣ ਫਿਰ? ਇਹ ਤੁਹਾਡਾ ਪਾਗਲਪਣ ਹੈ ਵਿਦਵਾਨਾਂ ਦਾ। ਵਿਦਵਾਨ ਕੋਲ ਤਾਂ ਵਿਵੇਕ ਹੁੰਦਾ ਨਹੀਂ ਪੂਰਾ, ਬੁੱਧਵਾਨ ਕੋਲ ਵਿਵੇਕ ਹੁੰਦਾ। ਉਹ ਗਰੀਬ ਜਿਹੜੇ ਰਵਿਦਾਸ ਵਰਗੇ ਤੇ Kabir ਵਰਗੇ ਤੇ ਉਹ ਤੇ ਵਿਵੇਕੀ, ਉਹਨਾਂ ਦੀ ਗੱਲ ਸਾਨੂੰ ਜਾਂ ਤਾਂ ਸਮਝ ਨਹੀਂ ਆਉਂਦੀ, ਜਾਂ ਸਾਨੂੰ ਉਹ ਸੂਟ ਨਹੀਂ ਕਰਦੀ, ਅਸੀਂ ਉਹਨੂੰ ਮੰਨਦੇ ਨਹੀਂ। ਹੁਣ ਉਹਨੂੰ ਨਹੀਂ ਮੰਨਾਂਗੇ ਭਾਈ ਜੇ ਧਰਮ ਦੀ ਗੱਲ ਨੂੰ, ਫਿਰ ਤਾਂ ਦੁੱਖ ਹੀ ਦੁੱਖ ਨੇ। ਦੁੱਖ ਨੇ ਸਾਡੇ ਆਪਣੀ ਗਲਤੀ ਨਾਲ। ਆਪਣੀ ਗਲਤੀ ਸੁਧਾਰ ਲਈਏ ਕੋਈ, ਫਿਰ ਸੁੱਖ ਹੀ ਸੁੱਖ ਨੇ। ਮੇਰਾ ਨਾਮ ਮੇਰਾ ਵਿਵੇਕ ਹੈ, ਨਾਮ ਹੁੰਦਾ ਗਿਆਨ। ਜਿਹੜਾ ਮੇਰਾ ਗਿਆਨ ਹੈ ਉਹ ਮੇਰਾ, ਜਿਹੜਾ ਤੇਰਾ ਪਰਮੇਸ਼ਰ ਦਾ ਗਿਆਨ ਹੈ ਉਹ ਤੇਰਾ ਵਿਵੇਕ ਹੈ। ਤੇਰੇ ਵਿਵੇਕ ਦੇ ਵਿੱਚ ਸੁੱਖ ਹੈ, ਮੇਰੇ ਵਾਲੇ ਵਿਵੇਕ ਤਾਂ ਮੈਂ ਕੀ ਕਰ ਸਕਦਾ ਸੀ? ਮੈਂ ਤਾਂ ਉਲਝ ਸਕਦਾ ਸੀ, ਉਲਝਿਆ ਹੋਇਆ, ਸਾਰੀ ਦੁਨੀਆ ਉਲਝੀ ਹੋਈ ਹੈ, ਉਲਝਣ 'ਚ ਫਸੇ ਹੋਏ ਹਾਂ। Kabir ਵੀ ਕਹਿੰਦਾ, ਕਹਿੰਦਾ ਝੱਜਾ ਉਲਝੀ ਸੁਰਜ ਨਹੀਂ ਜਾਣੇ। ਇਹ ਦੁਨੀਆ ਦੀ ਬੁੱਧ ਉਲਝੀ ਹੋਈ ਹੈ, ਸੁਲਝਣ ਨਹੀਂ ਜਾਣਦੀ। ਸੁਲਝੂ ਕੌਣ? ਪੂਰਨ ਵਿਵੇਕ। ਉਹ ਕਿੱਥੇ ਹੈ? ਸਤ ਪੁਰਖ ਪੂਰਨ ਵਿਵੇਕ,
ਜਿਹੜਾ ਸਤਪੁਰਖ ਹੈ
ਉਹ ਪੂਰਨ ਵਿਵੇਕ ਹੈ। ਭਾਈ ਸਮਝੀਏ, ਉਹਨੂੰ ਮੰਨੀਏ। ਜੇ ਸਮਝ ਲੈਂਦੇ ਫਿਰ ਅਸੀਂ ਮੰਨਦੇ ਨਹੀਂ। ਗੱਲ ਮੰਨੇ ਤੇ ਬਣਨੀ ਹੈ, ਨਾ ਪੜ੍ਹੇ ਤੇ ਬਣਨੀ ਹੈ। ਪੜ੍ਹਨ ਨੂੰ ਬਾਣੀ ਪਹਿਲੀ ਸਟੇਜ ਤੇ ਅਸੀਂ ਕਹਿੰਦੇ ਬਾਣੀ ਪੜ੍ਹੋ, ਜਦ ਪੜ੍ਹੀ ਜਾਂਦੇ ਪੜ੍ਹ, ਫਿਰ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਏ। ਨਹੀਂ, ਨਿਰਾ ਪੜ੍ਹਨਾ ਹੀ ਨਹੀਂ ਹੈ, ਪੜ੍ਹਨਾ ਨਹੀਂ ਗੱਲ ਬਣਨੀ। ਫਿਰ ਕਹਿੰਦੇ ਮੰਨੇ ਪੜ੍ਹੀ, ਫਿਰ ਸੁਣੀਏ, ਪਹਿਲਾਂ ਸੁਣੀਏ, ਚਲੋ ਅਨਪੜ੍ਹ ਤਾਂ ਸੁਣੂਗਾ, ਪੜ੍ਹੂਗਾ ਵਿਚਾਰਾ ਕਿੱਥੋਂ। ਫਿਰ ਕਹਿੰਦੇ ਪੜ੍ਹੇ ਸੁਣੇ ਕਿਆ ਹੋਈ, ਜਾਂ ਸਹਿਜ ਨਾ ਮਿਲਿਆ ਸੋਈ। ਜੇ ਤੇਰਾ ਮਨ ਹੀ ਨਹੀਂ ਟਿਕਿਆ, ਪੜ੍ਹੇ ਸੁਣੇ ਦਾ ਉਹ ਵੀ ਕੱਟਤਾ। ਪੜ੍ਹਨ ਨੂੰ ਕਿਹਾ, ਸੁਣਨ ਨੂੰ,
ਕਿਹਾ, ਫਿਰ ਕਹਿੰਦਾ ਕੋਈ ਫਾਇਦਾ ਨਹੀਂ ਜੇ ਤੂੰ ਮੰਨਦਾ ਨਹੀਂ।
ਫਿਰ ਉਦੋਂ ਉੱਤੇ ਗਾਹਾਂ ਹੋਰ ਚਲੇ ਗਏ। ਮੰਨਦਾ ਤਾਂ ਹੈ, ਸੈਂਟ ਪਰਸੈਂਟ ਨਹੀਂ ਮੰਨਦਾ। ਫਿਰ ਉਦੋਂ ਗਾਹਾਂ ਕੀ ਹੈ? ਉਦੋਂ ਗਾਹਾਂ ਹੈ ਆਚਰਣ। ਜੇ ਤੇਰਾ ਆਚਰਣ ਨਹੀਂ ਨਾ ਬਦਲਿਆ, ਫਿਰ ਗੱਲਾਂ ਹੀ ਨੇ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ। ਆਚਰਣ ਜਾ ਕੇ ਸਾਡੇ ਕਮੀ ਹੈ। ਗੱਲਾਂ ਬਾਤਾਂ ਮੂੰਹ 'ਚ ਗਿਆਨ ਸਾਨੂੰ ਸਾਰਾ ਹੀ ਹੈ, ਗਿਆਨ ਤਾਂ ਸਾਰਾ ਹੀ ਹੈ, ਆਚਰਣ ਪ੍ਰੈਕਟੀਕਲ। ਇਸ ਕਰਕੇ ਪ੍ਰੈਕਟੀਕਲ ਜੀਵਨ ਜਿਹੜਾ ਹੈਗਾ ਉਹ ਤੇ ਬਿਨਾਂ ਗੱਲ ਨਹੀਂ ਬਣਨੀ। ਅਸੀਂ ਪ੍ਰੈਕਟੀਕਲ ਜਾ ਕੇ ਫੇਲ ਹੋਏ ਹਾਂ, ਉੱਥੇ ਕਮੀ ਹੈ ਸਾਡੇ 'ਚ। ਬਹੁਤ ਸਾਰੇ ਨੇ ਹੁਣ ਨੇੜੇ ਹੀ ਨੇ, ਬਹੁਤ ਦੁਨੀਆ ਨੇੜੇ ਹੀ ਨੇ, ਹੁਣ ਬਥੇਰੇ ਨੇ, ਆਪਾਂ ਕੰਮ ਨਹੀਂ ਹੈਗੇ, ਸਿਰਫ ਇਕੱਠੇ ਹੋਣ ਦੀ ਗੱਲ ਹੈ। ਪਲਟਾ ਆਊਗਾ, ਆਉਣ ਵਾਲਾ ਹੀ ਹੈ।
ਸਿਰਫ ਉਹ ਜਿਵੇਂ ਇਹਨਾਂ ਨੇ ਕਿਹਾ ਸੀ ਸਿੰਘ ਸਾਹਿਬ ਨੇ, ਘਰੋਂ ਨਿਕਲਣ ਦੀ ਗੱਲ ਹੈ ਸਾਰੀ।
ਘਰੋਂ ਨਿਕਲਣ ਦੀ ਗੱਲ ਹੈ, ਇੱਕ ਦੂਏ ਨੂੰ ਲੈ ਕੇ ਮੈਂ ਕਿਹਾ ਭਾਈ ਆਪਾਂ ਤੁਰੀਏ, ਆਪਣੀਆਂ ਪੀੜ੍ਹੀਆਂ ਆਉਣ ਵਾਲੀਆਂ, ਇਹਨਾਂ ਤੋਂ ਖਹਿੜਾ ਕਿਵੇਂ ਛਡਾਉਣਾ? ਇਹ ਜਮ ਨੇ, ਇਹ ਆ ਜਿਹੜੇ ਜਮ ਨੇ ਨਾ ਜਿਉਂਦੇ, ਆਹ ਸਿਆਸਤਦਾਨ ਸਾਰੇ ਜਮੇ ਨੇ, ਬਿਊਰੋਕ੍ਰੇਸੀ ਸਾਰੇ ਜਮੇ ਨੇ, ਥੋੜ੍ਹੇ ਜਿਹਾ ਨੂੰ ਛੱਡ ਕੇ।
ਸਾਰੇ ਨਹੀਂ ਮੈਂ ਕਹਿੰਦਾ, ਚੰਗੇ ਵੀ ਨੇ, ਉਹਨਾਂ ਚੰਗਿਆਂ ਨੂੰ ਛੱਡ ਕੇ ਬਾਕੀ ਜਮ। ਇਹਨਾਂ ਦੇ ਜਾਲ ਦੇ ਵਿੱਚ ਅਸੀਂ ਫਸੇ ਹੋਏ ਹਾਂ। ਜਿਹੜਾ ਸਾਡਾ ਸਿਸਟਮ ਸੀ ਨਾ ਰਾਜ ਪ੍ਰਬੰਧ ਦਾ ਆਪਣਾ, ਉਹ ਅਸੀਂ ਬਦਲ ਲਿਆ, ਉਹ ਗਲਤੀ ਕੀਤੀ। ਸਾਡਾ ਇੰਡੀਅਨ ਦਾ, ਭਾਰਤ ਦਾ ਨਹੀਂ ਇਹ ਸਿਸਟਮ ਹੈ, ਇਹ ਸ਼ੈਤਾਨ ਦਾ, ਜਿਹਨਾਂ ਨੇ ਸਾਡੇ ਤੇ ਰਾਜ ਕਰਨਾ। ਤਾਂ ਇਹ ਤੋਂ ਆਪਾਂ ਖਹਿੜਾ ਛੁਡਾ ਲੈਣਾ। ਜਦ ਸਿਆਣੇ ਬੈਠਣਗੇ ਨਾ, ਆਪੇ ਹੋ ਜਾਊਗਾ ਠੀਕ ਸਭ ਕੁਝ। ਗ੍ਰੰਥਾਂ ਸਭ ਕੁਝ ਲਿਖਿਆ ਹੋਇਆ। ਰਾਜੇ ਅੱਜ ਦਾ ਰਾਜੇ ਰਘੂ ਦਾ ਰਾਜ ਦਸਮ ਪਾਤਸ਼ਾਹ ਨੇ ਲਿਖਿਆ, ਸਾਨੂੰ ਲਿਖ ਕੇ ਦੇ ਕੇ, ਇਸ ਤਰੀਕੇ ਨਾਲ ਰਾਜ ਕਰ ਲਿਓ ਭਾਈ, ਵਧੀਆ ਹੋ ਜਾਊਗਾ। ਹੁਣ ਰਘੂ ਖਾਤਰ ਇੱਕ ਗੱਲ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਰਘੂਕੁਲ ਰੀਤੀ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਈ। ਜੋ ਵਾਅਦਾ ਕਰਤਾ ਪਬਲਿਕ ਨੂੰ, ਪ੍ਰਾਣ ਜਾ ਸਕਦੇ ਨੇ, ਵਾਅਦੇ ਤੋਂ ਨਹੀਂ। ਬਾਪੇ ਰਾਜਾ ਠੀਕ ਹੈ। ਕਰਨੀ ਆ ਕਥਨੀ ਜੀ ਜਿਹਦੇ ਫਰਕ ਨਹੀਂ, ਉਹ ਬੰਦੇ ਨੂੰ ਰਾਜ ਦੇ ਦਿਓ ਬਸ। ਫੇਰ ਨਾ ਕੋਈ ਅਫਸਰ, ਜਥਾ ਰਾਜਾ ਤਥਾ ਪ੍ਰਜਾ, ਪ੍ਰਜਾ ਨੂੰ ਅਫਸਰਾਂ ਨੂੰ ਆਪੇ ਠੀਕ ਹੋਣਾ ਪੈ ਜਾਊਗਾ। ਉਹੋ ਜਿਹਾ ਕੋਈ ਬੰਦਾ ਲੱਭ ਲਓ, ਲੱਭਣ ਨੂੰ ਬਥੇਰੇ ਨੇ, ਥੋੜੇ ਨਹੀਂ ਹੈਗੇ, ਬਥੇਰੇ ਨੇ। ਪਰ ਉਹਨਾਂ ਨੇ ਜਿਵੇਂ ਬੈਂਸ ਸਾਹਿਬ ਕਹਿੰਦੇ ਨਾ, ਉਹਨਾਂ ਨੇ ਕਹਿਣਾ ਵੀ ਬਾਬਾ ਸਾਨੂੰ ਬਖਸ਼ੋ ਬਈ, ਤੁਸੀਂ ਕਰ ਲਓ ਰਾਜ ਆਪ, ਔਖਾ ਹੈ, ਸਭ ਦਾ ਬੁਰਾ ਬਣਨਾ ਪੈਂਦਾ ਮੂੰਹ ਤੇ ਗੱਲ ਕਹਿ ਕੇ। ਸੋ ਬਹੁਤੀ ਗੱਲ ਸੌ ਹੱਥ ਰਸਾ ਸਿਰੇ ਤੇ ਗੰਢ। ਜਿੱਦਣ ਅਸੀਂ ਆ ਗਏ ਨਾ ਆਪਣੇ ਗੁਰੂ ਪੀਰਾਂ ਦੇ ਬਚਨਾਂ ਤੇ ਉੱਤੇ ਖੜ ਗਏ, ਸਾਰੇ ਮਸਲੇ ਹੱਲ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।